ਭਾਰਤ ਪਾਕਿਸਤਾਨ ਦੀ ਕੌਮਾਂਤਰੀ ਸਰਹੱਦ ਤੇ ਤਾਇਨਾਤ BSF ਦੇ ਸੈਕਟਰ ਗੁਰਦਾਸਪੁਰ ਅਧੀਨ ਆਉਂਦੀ BSF ਦੀ 113 ਬਟਾਲੀਅਨ ਦੇ ਜਵਾਨ ਵੱਲੋਂ ਸਰਕਾਰੀ ਰਾਈਫਲ ਨਾਲ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਡੇਰਾ ਬਾਬਾ ਨਾਨਕ ਪੁਲਿਸ ਥਾਣਾ ਦੇ ਅਧੀਨ ਪੈਂਦੀ ਪੁਲਿਸ ਪੋਸਟ ਧਰਮਕੋਟ ਦੇ ਇੰਚਾਰਜ ਅੰਗਰੇਜ਼ ਸਿੰਘ ਨੇ ਦੱਸਿਆ ਕਿ BSF ਦੀ 113 ਬਟਾਲੀਅਨ ਦੀ BOP ਆਬਾਦ ਵਿਖੇ ਡਿਊਟੀ ਤਾਇਨਾਤ ਸੀ ਅਤੇ BSF ਦੇ ਜਵਾਨ ਰਾਜਵੀਰ ਸਿੰਘ ਵਾਸੀ ਸੁਨੱਖਾ ਵੱਲੋਂ ਜੰਮੂ ਵੱਲੋਂ ਸਵੇਰੇ ਆਪਣੇ ਇੱਕ ਸਾਥੀ ਸਮੇਤ ਇਲਾਕੇ ਦੀ ਗਸ਼ਤ ਕਰ ਰਹੇ ਸਨ। ਇਸ ਦੌਰਾਨ ਰਾਜਵੀਰ ਨੇ ਖੁਦ ਨੂੰ ਗੋਲੀਆਂ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਅੱਜ ਨਾ ਸਵੇਰੇ ਕੋਈ 7:30 ਵਜੇ ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ BSF 193 ਬਟਾਲੀਅਨ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ 113 ਬਟਾਲੀਅਨ 'ਚ ਲੱਗਾ ਹੈ। ਇਹ ਸਵੇਰੇ 6:30 ਵਜੇ ਇਹਦੇ ਨਾਲ ਅਸੀਂ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ। ਜਦ ਉੱਥੋਂ ਵਾਪਸ ਕਰੀਬਨ ਕੋਈ 7:30 ਵਜੇ ਕਰੀਬ 7:40 ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, 174 ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ,
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਹਾਂ ਜੀ, ਇਹਦੇ ਬਾਰੇ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ 26 ਸਾਲ ਦੇ ਕਰੀਬ ਹੈ ਜੀ। ਇਹ ਹੈਗਾ ਜੀ ਕਠੂਆ, ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ, ਜੇ ਕੇ
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਕਰਤਾ?
ਵਾਰਸ ਨੂੰ ਫੋਨ ਕਰਤਾ ਜਿਹਦਾ ਕੋਈ ਇਹਦਾ 2014 ਚ ਇਹ ਭਰਤੀ ਹੋਇਆ ਸੀ ਤੇ 2 ਸਾਲ ਪਹਿਲਾਂ ਇਹਦਾ ਵਿਆਹ ਹੋਇਆ ਹੈ। ਦੋ ਭਰਾ ਹੈ, ਦੋਨੇ ਪਰਿਵਾਰ ਹੈ, ਫਿਲਹਾਲ ਉੱਥੇ ਇਨਫਾਰਮ ਕਰਤਾ ਮੈਂ।
ਦੱਸਿਆ ਜਾ ਰਿਹਾ ਹੈ ਕਿ ਉਕਤ BSF ਦਾ ਜਵਾਨ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਇੱਕ ਮਹੀਨੇ ਦੀ ਛੁੱਟੀ ਕੱਟ ਕੇ ਡਿਊਟੀ ਤੇ ਆਇਆ ਸੀ ਅਤੇ ਉਕਤ ਨੌਜਵਾਨ 2014 ਚ ਭਰਤੀ ਹੋਇਆ ਸੀ। ਮ੍ਰਿਤਕ ਰਾਜਵੀਰ ਦਾ 2 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਉਸ ਦਾ ਇੱਕ ਭਰਾ ਵੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਮ੍ਰਿਤਕ ਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਨਾ ਸਵੇਰੇ ਕੋਈ 7:30 ਵਜੇ ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ BSF 193 ਬਟਾਲੀਅਨ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ 113 ਬਟਾਲੀਅਨ 'ਚ ਲੱਗਾ ਹੈ। ਇਹ ਸਵੇਰੇ 6:30 ਵਜੇ ਇਹਦੇ ਨਾਲ ਅਸੀਂ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ। ਜਦ ਉੱਥੋਂ ਵਾਪਸ ਕਰੀਬਨ ਕੋਈ 7:30 ਵਜੇ ਕਰੀਬ 7:40 ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, 174 ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ,
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਹਾਂ ਜੀ, ਇਹਦੇ ਬਾਰੇ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ 26 ਸਾਲ ਦੇ ਕਰੀਬ ਹੈ ਜੀ। ਇਹ ਹੈਗਾ ਜੀ ਕਠੂਆ, ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ, ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਕਰਤਾ?
ਵਾਰਸ ਨੂੰ ਫੋਨ ਕਰਤਾ ਜਿਹਦਾ ਕੋਈ ਇਹਦਾ 2014 ਚ ਇਹ ਭਰਤੀ ਹੋਇਆ ਸੀ ਤੇ 2 ਸਾਲ ਪਹਿਲਾਂ ਇਹਦਾ ਵਿਆਹ ਹੋਇਆ ਹੈ। ਦੋ ਭਰਾ ਹੈ, ਦੋਨੇ ਪਰਿਵਾਰ ਹੈ, ਫਿਲਹਾਲ ਉੱਥੇ ਇਨਫਾਰਮ ਕਰਤਾ ਮੈਂ।
ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, Jagbani ਟੀਵੀ।